ਅੱਜ ਆਪਾਂ ਚੱਲੇ ਹਾਂ ਜੀ ਬਾਬਾ ਬੰਦਾ ਸਿੰਘ ਜੀ ਬਹਾਦਰ ਦੀਆਂ ਗੁਫਾਵਾਂ ਦੇਖਣ, ਜੋ ਕਿ ਸਾਹਮਣੇ ਜਿਹੜੇ ਪਹਾੜ ਤੁਸੀਂ ਦੇਖ ਰਹੇ ਹੋ, ਇਹਨਾਂ ਪਹਾੜਾਂ ਵਿੱਚ ਹੀ ਬਣੀਆਂ ਹੋਈਆਂ ਹਨ। ਇਹਨਾਂ ਪਹਾੜਾਂ ਦੇ ਪਿਛਲੇ ਪਾਸੇ ਜਿਹੜੇ ਪਹਾੜ ਹਨ, ਉਹਨਾਂ ਦੇ ਵਿੱਚ ਬਣੀਆਂ ਹੋਈਆਂ ਹਨ ਗੁਫਾਵਾਂ। ਅਤੇ ਸਾਨੂੰ ਵੀ ਥੋੜ੍ਹਾ ਟਾਈਮ ਪਹਿਲਾਂ ਹੀ ਪਤਾ ਲੱਗਿਆ ਸੀਗਾ ਵੀ ਪੁਰਾਣਾ ਜਿਹੜਾ ਇਤਿਹਾਸ ਆ ਉਸ ਗੁਫਾਵਾਂ ਨਾਲ ਜੁੜਿਆ ਹੋਇਆ ਆਪਣਾ। ਅਤੇ ਚੱਲਦੇ ਚੱਲਦੇ ਪਹੁੰਚ ਗਏ ਜੀ ਆਪਾਂ ਸਤਲੁਜ ਦਰਿਆ ਦੇ ਪੁਲ ਦੇ ਉੱਪਰ। ਸਾਹਮਣੇ ਜਿਹੜੀਆਂ ਪਹਾੜੀਆਂ, ਇਹਨਾਂ ਪਹਾੜੀਆਂ ਵਿੱਚ ਫੈਕਟਰੀ ਜਿਹੜੀ ਸਵਰਾਜ ਮਾਜ਼ਦਾ, DCM ਅਤੇ ਹੋਰ ਕਈ ਫੈਕਟਰੀਆਂ ਇੱਥੇ ਬਣੀਆਂ ਹੋਈਆਂ ਹਨ। ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਸਤਲੁਜ ਦਰਿਆ, ਜਿਹੜਾ ਬੜੀ ਮਾਰ ਕਰਦਾ ਗਰੀਬਾਂ ਉੱਤੇ। ਇਹੀ ਚੜ੍ਹ ਚੜ੍ਹ ਕੇ ਆਉਂਦਾ ਹੁੰਦਾ ਜਦੋਂ ਕਿਤੇ ਆਪਣੇ ਭਾਈ ਫਸਲਾਂ ਬੀਜ ਲੈਂਦੇ ਇਹਦੇ ਆਲੇ ਦੁਆਲੇ, ਇਹੀ ਮਾਰ ਕਰਦਾ। ਅਤੇ ਦੇਖੋ ਤੁਸੀਂ, ਇਹ ਪੂਰਾ ਭਰ ਕੇ ਆ ਜਾਂਦਾ ਹੁੰਦਾ। ਜਿਹੜੇ ਮੇਰੇ ਵੀਰ ਭਾਈ ਨੇ ਇੱਥੇ ਖੇਤ ਬਣਾਏ ਹੋਏ ਹਨ, ਉਹਨਾਂ ਨੂੰ ਵੀ ਨਾਲੇ ਹੜਾ ਕੇ ਲੈ ਜਾਂਦਾ। ਵੀ ਲਾ ਲਓ ਹਿਸਾਬ ਵੀ ਇੱਥੇ ਜ਼ਿਆਦਾ ਹੀ ਤਬਾਹੀ ਕਰ ਦਿੰਦਾ ਇੱਕ ਤਰ੍ਹਾਂ ਦੀ। ਅਤੇ ਆਪਾਂ ਚੱਲਦੇ ਹਾਂ ਜੀ, ਆਪਣੇ ਨਾਲ ਸੁੱਖਾ, ਰਾਜੂ ਅਤੇ ਤੀਸਰਾ ਮੈਂ ਹੀ ਹਾਂ ਜੀ। ਸਾਡਾ ਅੱਜ ਸੁੱਖਾ ਭਾਈ ਕਹਿੰਦਾ ਵੀ ਅੱਜ ਅਸੀਂ ਜਾਣਾ ਹੀ ਜਾਣਾ, ਦੇਖ ਕੇ ਹੀ ਆਉਣੀ ਹੈ। ਮੌਸਮ ਹੈ ਵੀ ਬਹੁਤ ਗਰਮ ਸੀਗਾ ਅਤੇ ਅੱਗੇ ਅੱਗੇ ਗਰਮ ਹੀ ਹੋਣਾ ਮੌਸਮ। ਅਤੇ ਆਪਾਂ ਸ਼ਾਇਦ ਪਹਾੜਾਂ ਵੱਲ ਵੀ ਗੇੜਾ ਮਾਰ ਕੇ ਆਉਣਾ ਜੀ ਐਤਕੀ। ਜਾਂਦੇ ਤਾਂ ਅਸੀਂ ਹਰ ਸਾਲ ਹੀ ਹੁੰਦੇ ਹਾਂ। ਆਪਾਂ ਜਾਈਦਾ ਜੀ ਮਨੀਕਰਨ ਸਾਹਿਬ, ਰਿਵਾਲਸਰ ਸਾਹਿਬ ਅਤੇ ਮੰਡੀ ਗੁਰਦੁਆਰਾ ਸਾਹਿਬ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਗੁਰਦੁਆਰਾ ਸਾਹਿਬ, ਉੱਥੇ ਮਹਾਰਾਜ ਦੀਆਂ ਨਿਸ਼ਾਨੀਆਂ ਪਈਆਂ। ਉਹ ਦੇਖ ਕੇ ਬੜਾ ਹੀ ਮਨ ਸ਼ਾਂਤ ਜਿਹਾ ਹੋ ਜਾਂਦਾ ਵੀ ਬਸ ਮਨ ਨੂੰ ਸ਼ਾਂਤੀ ਮਿਲਦੀ ਹੈ ਇੱਕ ਤਰ੍ਹਾਂ ਦੀ। ਅਤੇ ਚਲੋ ਚੱਲਦੇ ਹਾਂ ਜੀ ਆਪਾਂ, ਰਾਹ 'ਤੇ ਤਾਂ ਆਪਾਂ ਪੈ ਗਏ। ਥੋੜ੍ਹੀ ਦੂਰ ਜਾ ਕੇ ਨਾ ਇੱਕ ਕਾਲਜ ਹੈ ਜੀ, ਅਤੇ ਆਪਾਂ ਸੱਜੇ ਹੱਥ ਹੋ ਲੈਣਾ। ਸੱਜੇ ਹੱਥ ਹੋ ਕੇ ਨਾ ਫਿਰ ਥੋੜ੍ਹਾ ਅੱਗੇ ਜਾ ਕੇ ਇੱਕ ਮੋੜ ਆਉਂਦਾ ਜੀ, ਉੱਥੋਂ ਮੁੜ ਜਾਣਾ ਆਪਾਂ ਨੇ। ਇਹ ਮੋੜ ਅਸੀਂ ਪਹਿਲਾਂ ਹੀ ਮੁੜ ਗਏ, ਜਾ ਕੇ ਮੁੜਨਾ ਚਾਹੀਦਾ ਸੀ 1 ਕਿਲੋਮੀਟਰ 'ਤੇ। ਚਲੋ ਕੋਈ ਨਹੀਂ, ਇਹ ਰਸਤਾ ਵੀ ਆਪਾਂ ਦੇਖ ਲੈਂਦੇ ਕਿਹੋ ਜਿਹਾ।
ਚਲੋ ਫਿਰ ਆਪਾਂ ਮੁੜ ਕੇ ਦੇਖੀਏ ਰਸਤਾ ਕਿੱਦਾਂ ਦਾ। ਇਹ ਤਾਂ ਬਾਈ ਉਹ ਹੈ ਕੱਚਾ ਰਸਤਾ ਜਮਾਂ, ਰੇਤਾ ਹੀ ਰੇਤਾ। ਚਲੋ ਅੱਗੇ ਜਾ ਕੇ ਦੇਖਦੇ ਹਾਂ ਕਿੱਦਾਂ ਦਾ ਇਹ। ਰੇਤਾ ਹੀ ਹੈ ਲਗਭਗ, ਮੋਟਰਸਾਈਕਲ ਵੀ ਨਹੀਂ ਚੱਲ ਰਿਹਾ, ਉਤਰ ਉਤਰ ਕੇ ਜਾਣਾ ਪੈਂਦਾ। ਕਾਫੀ ਰੇਤਾ ਹੀ ਰੇਤਾ, ਚੱਲਦਾ ਹੀ ਨਹੀਂ ਹੈ ਮੋਟਰਸਾਈਕਲ ਇੱਥੇ। ਚਲੋ ਆਪਣਾ ਸੁਜੈਸ਼ਨ ਇਹੀ ਹੈ ਵੀ ਤੁਸੀਂ ਇੱਧਰ ਨੂੰ ਨਾ ਆਇਓ। ਇੱਕ ਦੂਸਰਾ ਰਸਤਾ ਉੱਪਰਲੇ ਪਾਸੇ ਨੂੰ ਘੁੰਮ ਕੇ ਆਉਂਦਾ 1 ਕਿਲੋਮੀਟਰ ਦੂਰ ਤੋਂ, ਉਹ ਰਸਤਾ ਹਾਲੇ ਠੀਕ ਹੈ, ਵਧੀਆ। ਇਹ ਰਸਤਾ ਨਹੀਂ ਹੈਗਾ ਮੋਟਰਸਾਈਕਲ ਜਾਂ ਗੱਡੀਆਂ ਵਾਲਾ। ਜੇ ਕਿਤੇ ਮੀਂਹ ਮੂੰਹ ਪੈ ਗਿਆ ਫਿਰ ਔਖਾ ਬਹੁਤ ਲੰਘਣਾ। ਸੋ ਮੇਰੇ ਵੀਰ ਭਾਈ ਉੱਧਰ ਨੂੰ ਆ ਜਾਣ, ਇੱਧਰ ਨੂੰ ਨਾ ਆਇਓ। ਚਲੋ ਆਪਾਂ ਪਹੁੰਚ ਰਹੇ ਹਾਂ ਜੀ ਉੱਥੇ ਜਿੱਥੇ ਗੁਫਾਵਾਂ, ਉਹ ਤੁਹਾਨੂੰ ਵੀ ਦਿਖਾਉਂਦੇ ਹਾਂ ਜੀ ਕਿੱਥੇ ਬਣੀਆਂ ਹੋਈਆਂ ਨੇ ਗੁਫਾਵਾਂ। ਅਸੀਂ ਵੀ ਦੇਖਿਆ ਕਰਦੇ ਸੀ ਪਹਿਲਾਂ, ਇੱਕ ਚੈਨਲ 'ਤੇ ਦੇਖਿਆ ਸੀ ਅਸੀਂ। ਸਾਡੇ ਵੀ ਮਨ ਵਿੱਚ ਇੱਛਾ ਸੀਗੀ ਅੱਜ ਤੋਂ 4-5 ਸਾਲ ਪਹਿਲਾਂ ਵੀ ਹਾਂ ਅਸੀਂ ਜਾ ਕੇ ਆਉਣਾ, ਅਤੇ ਸੰਜੋਗ ਦੇਖ ਲਓ ਕਿਵੇਂ ਕਿੰਨੇ ਟਾਈਮ ਬਾਅਦ ਬਣਦਾ। ਮਨ ਦੀ ਇੱਛਾ ਹੈਗੀ ਤੀ 4-5 ਸਾਲ ਪਹਿਲਾਂ ਦੀ, ਅਤੇ ਅੱਜ ਟਾਈਮ ਲੱਗਿਆ ਸਾਡਾ ਆਉਣ ਦਾ। ਚਲੋ ਮੁੱਕਦੀ ਗੱਲ ਇਹ ਹੈ ਵੀ ਜਦੋਂ ਮਹਾਰਾਜ ਦਾ ਹੁਕਮ ਹੋਣਾ ਫਿਰ ਉੱਥੇ ਤਾਂ ਹੀ ਜਾ ਹੋਣਾ। ਜਦੋਂ ਦਾਣਾ ਪਾਣੀ ਲਿਖਤਾ ਮਹਾਰਾਜ ਨੇ, ਫਿਰ ਉੱਥੇ ਛਕ ਕੇ ਹੀ ਆਉਣਾ ਪੈਂਦਾ। ਚਲੋ ਇਹ ਵੀ ਸਾਡੇ ਨਾਲ ਸੰਜੋਗ ਬਣੇ ਗਏ ਅੱਜ। ਸੁੱਖਾ ਅਤੇ ਛੋਟਾ ਭਾਈ ਰਾਜੂ ਅਤੇ ਮੈਂ, ਅਸੀਂ ਤਿੰਨੇ ਇਕੱਠੇ ਹੋ ਕੇ ਜਾਇਆ ਕਰਦੇ ਹਾਂ। ਅਤੇ ਆਪਣਾ ਇੱਕ ਚੌਥਾ ਮੈਂਬਰ ਵੀ ਹੈਗਾ ਜੀ, ਮਨਦੀਪ ਸਿੰਘ, ਉਹ ਵੀ ਆਪਣਾ ਮਿੱਤਰ ਪਿਆਰਾ, ਵਧੀਆ ਬੰਦਾ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਜੀ, ਉੱਥੇ ਗੁਫਾਵਾਂ ਬਣੀਆਂ ਹੋਈਆਂ ਨੇ। ਇੱਥੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ। ਲਓ ਜੀ, ਆਪਾਂ ਪਹੁੰਚ ਤਾਂ ਗਏ ਇੱਥੇ। ਇੱਥੇ ਜਿਹੜੇ ਬਾਬਾ ਜੀ ਸੇਵਾ ਕਰਾਉਂਦੇ ਆ ਜੀ, ਉਹ ਵੀ ਇੱਥੇ ਹੀ ਰਹਿੰਦੇ ਆ, ਜਿਨ੍ਹਾਂ ਕਰਕੇ ਇਹ ਸਥਾਨ ਅੱਜ ਵੀ ਬਚਿਆ ਹੋਇਆ। ਆਹ ਸਾਹਮਣੇ ਤੁਸੀਂ ਫੋਟੋ ਦੇਖ ਸਕਦੇ ਹੋ ਬਾਬਾ ਜੀ ਦੀ। ਅਤੇ ਇਹ ਰਸਤਾ ਜੀ ਉਹ ਜਿੱਥੇ ਜਿਹੜੀਆਂ ਗੁਫਾਵਾਂ ਵੱਲ ਜਾਂਦਾ ਇਹ। ਚਲੋ ਮਨ ਦੀ ਇੱਛਾ ਤਾਂ ਪੂਰੀ ਹੋ ਗਈ ਹੈ, ਅੱਜ ਦੇਖ ਲੈਂਦੇ ਕਿਆ ਕਿਆ ਕੁਛ ਹੈਗਾ ਉਰੇ। ਪਰ ਧੁੱਪ ਬਹੁਤ ਅੱਜ, ਮੌਸਮ ਤਾਂ ਸਾਫ਼ ਹੈ। ਮੀਂਹ ਵਾਲੇ ਮੌਸਮ ਵਿੱਚ ਨਾ ਆਇਆ ਤਾਂ ਚੰਗੀ ਗੱਲ ਹੈ।
ਚਲੋ ਚੱਲੀਏ ਜੀ ਫਿਰ ਆਪਾਂ ਦੇਖੀਏ ਉੱਪਰ ਗੁਫਾਵਾਂ। ਗੁਫਾਵਾਂ ਦੇ ਆਲੇ ਦੁਆਲੇ ਦਾ ਮੌਸਮ ਵੀ ਬਹੁਤ ਵਧੀਆ ਹੈ। ਅਤੇ ਜਦੋਂ ਕਹਿੰਦੇ ਵੀ ਬਾਬਾ ਬੰਦਾ ਸਿੰਘ ਜੀ ਬਹਾਦਰ ਘੋੜੇ ਸਮੇਤ ਹੀ ਇਹਦੇ ਵਿੱਚ ਨੂੰ ਲੰਘ ਜਾਇਆ ਕਰਦੇ ਸੀ। ਮਤਲਬ ਤੁਸੀਂ ਦੇਖ ਲਓ ਵੀ ਹਾਈਟ ਕਿੰਨੀ ਡੂੰਘੀ ਹੋਵੇਗੀ। ਅਤੇ ਅੱਜ ਕੱਲ੍ਹ ਇਹ ਗੁਫਾਵਾਂ ਥੋੜ੍ਹੀਆਂ ਬੰਦ ਹੋਈਆਂ ਹੋਈਆਂ ਵੀ ਪਾਣੀ ਦੀ ਵਜ੍ਹਾ ਕਰਕੇ ਜਾਂ ਢਲਾਣਾਂ ਡਿੱਗਣ ਕਰਕੇ। ਥੋੜ੍ਹੀ ਰੇਤਲੀ ਜ਼ਮੀਨ ਕਰਕੇ ਨਾ ਇਹ ਮਤਲਬ ਜਦੋਂ ਪਾਣੀ ਜਾਂ ਮੀਂਹ ਪੈਂਦਾ ਉਹਦੇ ਕਰਕੇ ਢਲਾਣਾਂ ਗਿਰਨ ਲੱਗ ਜਾਂਦੀਆਂ ਵਿੱਚ ਛੋਟੀ ਛੋਟੀਆਂ, ਬੰਦ ਹੋ ਜਾਂਦਾ ਰੇਤਾ ਰੂਤਾ ਪੈ ਕੇ ਨਾ। ਚਲੋ ਫਿਰ ਵੀ ਕਿਸੇ ਤਰੀਕੇ ਨਾਲ ਇਹ ਸਾਂਭ ਕੇ ਰੱਖੀਆਂ ਹੋਈਆਂ। ਚਲੋ ਆਪਾਂ ਵਿੱਚ ਜਾ ਕੇ ਦੇਖੀਏ ਪਹਿਲਾਂ ਵੀ ਕਿਆ ਹਿਸਾਬ ਕਿਤਾਬ ਆ, ਕਿਵੇਂ ਦੀਆਂ ਬਣੀਆਂ ਹੋਈਆਂ ਨੇ। ਇਹ ਮੈਨੂੰ ਲੱਗਦਾ ਨਾ ਵੀ ਇੱਥੇ ਜਦੋਂ ਮੀਂਹ ਪੈਂਦਾ ਇਹ ਵਿੱਚ ਨੂੰ ਹੀ ਚਲੇ ਜਾਂਦਾ ਰੇਤਾ ਰੂਤਾ। ਇਹ ਆਪਣੇ ਸੁੱਖਾ ਭਾਜੀ, ਸੁੱਖਾ ਬਾਈ ਸਾਡੇ ਨਾਲ ਆਇਆ ਵਾ। ਚਲੋ ਦੇਖੀਏ ਜਾ ਕੇ ਫਿਰ ਆਪਾਂ। ਇਹ ਗੁਫਾ ਬਣੀ ਹੋਈ ਹੈ ਜੀ, ਜਿੱਥੇ ਘੋੜੇ ਸਮੇਤ ਹੀ ਬਾਬਾ ਬੰਦਾ ਸਿੰਘ ਜੀ ਬਹਾਦਰ ਇਸ ਪਹਾੜ ਤੋਂ ਆਰ ਪਾਰ ਹੋ ਜਾਇਆ ਕਰਦੇ ਸਨ। ਬਾਬਾ ਜੀ ਨੂੰ ਅਸੀਂ ਪੁੱਛਿਆ ਤਾਂ ਸੀਗਾ ਵੀ ਬਾਬਾ ਜੀ ਕਹਿੰਦੇ ਵੀ ਇਹ ਨਾ ਗੁਫਾ ਬੰਦ ਹੋਈ ਹੋਈ ਹੈ, ਅੱਗੇ ਜਾ ਕੇ ਰਸਤਾ ਬੰਦ ਹੋ ਗਿਆ। ਚਲੋ ਫਿਰ ਮੌਕਾ ਲੱਗਿਆ ਫਿਰ ਆਪਾਂ ਤੁਹਾਨੂੰ ਪੂਰੇ ਦਰਸ਼ਨ ਕਰਵਾਵਾਂਗੇ ਇਸ ਗੁਫਾ ਦੇ। ਪਹਿਲਾਂ ਜਾ ਕੇ ਦੇਖੀਏ ਅੰਦਰ ਜਾ ਕੇ, ਥੋੜ੍ਹਾ ਅੱਗੇ ਜਾ ਕੇ ਦੇਖਦੇ ਹਾਂ, ਤੁਹਾਨੂੰ ਵੀ ਦਿਖਾਉਂਦੇ ਵੀ ਕਿਆ ਕੁਛ ਹੈਗਾ। ਚਲੋ ਚੱਲੀਏ। ਇਹ ਰੇਤੇ ਨਾਲ ਹੀ ਭਰ ਗਈਆਂ ਮੈਨੂੰ ਲੱਗਦੀ, ਰੇਤੇ ਨਾਲ ਨਾ ਮੀਂਹ ਪੈਣ ਕਰਕੇ ਨਾ। ਦੇਖੋ ਕਿੰਨੀਆਂ ਪੁਰਾਣੀਆਂ ਗੁਫਾਵਾਂ ਬਣੀਆਂ ਹੋਈਆਂ ਅੱਜ ਵੀ ਮੌਜੂਦ ਹਨ। ਇਹ ਆਪਣੇ ਪੰਜਾਬ ਵਿੱਚ ਹੀ ਰੋਪੜ ਸ਼ਹਿਰ ਦੇ ਵਿੱਚ ਹੈ, ਸਾਨੂੰ ਵੀ ਪਤਾ ਨਹੀਂ ਤਾਂ ਲੱਗਿਆ। ਦੇਖੋ ਡੰਡੇ ਵੀ ਉਸੇ ਤਰ੍ਹਾਂ ਲੱਗੇ ਹੋਏ ਨੇ। ਉਹ ਅੱਗੇ ਰਸਤਾ ਬੰਦ ਹੈ ਜੀ ਸੱਜੇ ਪਾਸੇ ਨੂੰ, ਅਤੇ ਅੰਦਰ ਹੈਗੀਆਂ ਉਹ ਜਾਨਵਰ ਹੈ ਕੋਈ ਚਮਗਿੱਦੜਾਂ। ਚਲੋ ਕੋਈ ਨਹੀਂ, ਫਿਰ ਮੌਕਾ ਲੱਗਿਆ ਆਪਾਂ ਫੇਰ ਦਿਖਾਵਾਂਗੇ ਤੁਹਾਨੂੰ। ਇਹ ਬਾਹਰ ਦਾ ਦ੍ਰਿਸ਼ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ। ਹੈ ਤਾਂ ਇਹ ਪਹਾੜ ਆ ਜਿਹੜਾ ਇਹ ਮਿੱਟੀ ਵਾਲਾ ਹੀ ਹੈ, ਪੱਕਾ ਪਹਾੜ ਨਹੀਂ ਹੈਗਾ, ਮਿੱਟੀ ਦਾ ਹੀ ਹੈ ਇਹ। ਇਹ ਰਸਤਾ ਜਿੱਥੋਂ ਜਾਇਆ ਜਾਂਦਾ। ਹੁਣ ਆਪਾਂ ਥੱਲੇ ਉਤਰਿਆ ਏ। ਸੁੱਖਾ ਬੜੀ ਤੇਜ਼ੀ ਨਾਲ ਅੱਗੇ ਵਧ ਰਿਹਾ ਅਤੇ ਰਾਜੂ ਵੀਡੀਓ ਬਣਾ ਰਿਹਾ ਅੱਗੇ। ਚਲੋ ਚੱਲਦੇ ਹਾਂ ਜੀ। ਇੱਥੇ ਦੱਸਣ ਦੇ ਮੁਤਾਬਕ ਵੀ ਇੱਥੇ ਨਾ ਇੱਕ ਖੂਹ ਹੈ, ਪਾਣੀ ਬੜਾ ਉਹਦਾ ਮਤਲਬ ਸਾਫ਼ ਸੁਥਰਾ ਜਿਹਾ, ਜਿਵੇਂ ਕਹਿ ਸਕਦੇ ਹਾਂ ਵੀ ਪੁਰਾਣੇ ਸਮਿਆਂ ਦੀ ਫੀਲਿੰਗ ਦਿੰਦਾ। ਚਲੋ ਆਪਾਂ ਉਹ ਵੀ ਦੇਖ ਆਉਂਦੇ ਹਾਂ। ਇੱਧਰ ਨਿਸ਼ਾਨ ਸਾਹਿਬ ਝੂਲ ਰਿਹਾ ਜੀ। ਚਲੋ ਨਮਸਕਾਰ ਕਰ ਦਈਏ ਵਾਹਿਗੁਰੂ। ਅਤੇ ਚਲੋ ਅੱਗੇ ਚਾਲੇ ਪਾਈਏ ਆਪਾਂ। ਟਾਈਮ ਵੀ ਇੱਥੇ ਕਹਿੰਦੇ ਪਿੰਡ ਵੱਸਦੇ ਸੀਗੇ। ਬਾਬਾ ਜੀ ਦੇ ਦੱਸਣ ਮੁਤਾਬਕ ਬਾਬਾ ਜੀ ਇੱਥੇ ਆਪਾਂ ਨੂੰ ਮਿਲੇ ਆ ਇੱਕ। ਚਲੋ ਦੇਖੀਏ ਆਪਾਂ ਕਿਆ ਕੁਛ ਹੈਗਾ। ਉਹ ਸਾਹਮਣੇ ਖੂਹ ਦਿਸ ਤਾਂ ਰਿਹਾ। ਹਾਂਜੀ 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 ਹਾਂਜੀ। ਅਤੇ ਆਪਾਂ ਨੇ ਜਾ ਕੇ ਜ਼ਰੂਰ ਦੇਖਣਾ ਵੀ ਖੂਹ ਚੱਲਦਾ ਜਾਂ ਚੱਲਦਾ, ਆਪਾਂ ਨੇ ਚਲਾ ਕੇ ਦੇਖਣਾ, ਪਾਣੀ ਵੀ ਪੀਣਾ ਆਪਾਂ ਨੇ। ਅਤੇ ਰਾਜੂ ਅਤੇ ਸੁੱਖਾ ਤਾਂ ਪਹੁੰਚ ਗਏ। ਮੇਰੀ ਥੋੜ੍ਹੀ ਚਾਲ ਸਲੋ ਆ ਕਿਉਂਕਿ ਗਰਮੀ ਬਹੁਤ ਅੱਜ। ਲਓ ਜੀ, ਸੁੱਖਾ ਤਾਂ ਆਪਣੇ ਟਿਕਾਣੇ ਪਹੁੰਚ ਗਿਆ। ਇਹ ਨਹੀਂ ਹਟਦਾ, ਅੱਜ ਚਲਾ ਕੇ ਦੇਖੂ ਇਹ। ਚੱਲ ਭਾਈ ਚਲਾ ਦੇਖੀਏ ਫਿਰ ਅਸੀਂ ਵੀ। ਚਲਾ ਲਿਆ ਇਹਨੇ ਤਾਂ ਜਾਂਦੀ ਸਾਰੇ। ਬਾਬਾ ਜੀ ਇੱਧਰ ਬੈਠੇ ਆ। ਬਾਬਾ ਜੀ ਦੇ ਦੱਸਣ ਮੁਤਾਬਕ ਇਹ ਤਾਂ ਬਹੁਤ ਮਤਲਬ ਜਿਹੜਾ ਪਾਣੀ ਨਿਕਲਦਾ ਇਹਦੇ ਵਿੱਚ ਤਾਂ ਬਹੁਤ ਹੀ ਮਤਲਬ ਸਾਫ਼ ਸੁਥਰਾ ਮਿੱਠਾ ਪਾਣੀ ਇੱਕ ਤਰ੍ਹਾਂ ਦਾ। ਬਾਬਾ ਜੀ ਕਹਿੰਦੇ ਸਾਨੂੰ ਵੀ ਪੀ ਕੇ ਦੇਖੋ ਇੱਕ ਵਾਰ ਵੀ ਤੁਹਾਡੇ ਪਿੰਡਾਂ ਦਾ ਪਾਣੀ ਵੀ ਇਹੋ ਜਿਹਾ। ਜਦੋਂ ਅਸੀਂ ਪਾਣੀ ਪੀ ਕੇ ਦੇਖਿਆ ਨਾ, ਅਲੱਗ ਜਿਹਾ ਹੀ ਟੇਸਟ ਤਾ, ਫੀਲਿੰਗ ਹੀ ਹੋਰ ਤੀ ਇੱਥੇ ਦੀ ਪਾਣੀ ਦੀ। ਫਿਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਲੋਕ ਇੱਥੇ ਛੱਡ ਕੇ ਕਿਉਂ ਚਲੇ ਗਏ। ਪਾਣੀ ਦਾ ਸਰੋਤ ਹੀ ਬਹੁਤ ਵਧੀਆ ਸੀਗਾ, ਇਲਾਕਾ ਵੀ ਬਹੁਤ ਵਧੀਆ। ਚਲੋ ਜਦੋਂ ਤੁਸੀਂ ਵੀ ਆਉਂਦੇ ਹੋ ਤਾਂ ਜ਼ਰੂਰ ਦੇਖ ਕੇ ਜਾਇਆ ਕਰੋ ਚੀਜ਼ਾਂ। ਇਹ ਨਾ ਹੈ ਤਾਂ ਨਾਲ ਨਾਗ ਪਾਸ ਹੈ ਇਹਨਾਂ ਦੇ। ਚਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।